ਇਹਨਾਂ ਤਸਵੀਰਾਂ ਵਿੱਚ ਬੁਰੀ ਤਰ੍ਹਾਂ ਨਾਲ ਜ਼ਖਮੀ ਇਹ ਸ਼ਖਸ ਹੈ ਗੁਲਸ਼ਨ ਕੁਮਾਰ। ਹੁਣ ਇਸ ਦਾ ਇਹ ਹਾਲ ਕਿਵੇਂ ਹੋਇਆ, ਆਓ ਦੱਸਦੇ ਹਾਂ। 31 ਦਸੰਬਰ ਨੂੰ ਜਿੱਥੇ ਸਾਰੇ ਲੋਕ ਨਵੇਂ ਸਾਲ ਦਾ ਜਸ਼ਨ ਮਨਾ ਰਹੇ ਸਨ, ਉੱਥੇ ਹੀ Nabha ਸ਼ਹਿਰ ਦੇ ਪਟਿਆਲਾ ਗੇਟ 'ਚ ਇੱਕ ਘਟਨਾ ਵਾਪਰੀ। ਦਰਅਸਲ ਗੁਲਸ਼ਨ ਫਲਾਂ ਦੀ ਰੇਹੜੀ ਲਗਾ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦਾ ਹੈ ਤੇ ਉਸ ਦਿਨ ਕਿਸੇ ਦੀ ਰੇਹੜੀ ਤੋਂ ਕੁਝ ਨੌਜਵਾਨਾਂ ਨੇ ਅਨਾਰ ਚੁੱਕਿਆ ਤੇ ਟਿੱਚਰਾਂ ਵੀ ਕੀਤੀਆਂ, ਜਿਸ ਤੋਂ ਬਾਅਦ ਬਦਮਾਸ਼ਾਂ ਨੇ ਇਸ ਨੌਜਵਾਨ ਨੂੰ ਇੰਨੀ ਬੁਰੀ ਤਰ੍ਹਾਂ ਨਾਲ ਕੁੱਟਿਆ ਕਿ ਉਸ ਦੀਆਂ ਬਾਹਾਂ ਤੱਕ ਤੋੜ ਦਿੱਤੀਆਂ। ਇਹ ਸਾਰੀ ਘਟਨਾ CCTV ਵਿੱਚ ਕੈਦ ਹੋ ਗਈ ਹੈ। ਜ਼ਖਮੀ ਹਾਲਤ ਵਿੱਚ ਪੀੜਤ ਨੌਜਵਾਨ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਸ ਮਾਂ ਦਾ ਰੋ ਰੋ ਕੇ ਬੁਰਾ ਹਾਲ ਸੀ। ਪੁੱਤ ਜ਼ਖਮੀ ਪਿਆ ਸੀ, ਪਰ ਇਸ ਮਾਂ ਦਾ ਇਹੀ ਕਹਿਣਾ ਸੀ ਕਿ ਉਹਨਾਂ ਬਦਮਾਸ਼ਾਂ ਨੂੰ ਨਾ ਮਾਰਨਾ, ਨਹੀਂ ਤਾਂ ਜੋ ਹਾਲ ਮੇਰਾ ਹੈ ਉਹਨਾਂ ਦੀ ਮਾਂ ਦਾ ਵੀ ਹੋਵੇਗਾ। ਪਰ ਪੀੜਤ ਨੌਜਵਾਨ ਨੇ ਦੱਸਿਆ ਕਿ ਸਾਰੇ ਬਦਮਾਸ਼ ਨਸ਼ੇ 'ਚ ਟੱਲੀ ਸਨ। ਉਸਨੇ ਉਹਨਾਂ ਦੀ ਮਿੰਨਤਾਂ ਵੀ ਕੀਤੀਆਂ, ਪਰ ਉਹ ਨਹੀਂ ਮੰਨੇ ਤੇ ਬਾਕੀ ਦੇ ਦੁਕਾਨਦਾਰਾਂ ਨੇ ਇਨਸਾਫ ਦੀ ਮੰਗ ਕੀਤੀ ਹੈ।
ਪੂਰੇ ਨਸ਼ੇ 'ਚ ਲੋਡ ਸੀਗੇ ਅਤੇ ਇਹ ਲੰਘੇ ਆਉਂਦੇ ਸੀਗੇ, ਕਿਸੇ ਦੀ ਰੇਹੜੀ ਤੋਂ ਇਹਨਾਂ ਨੇ ਅਨਾਰ ਚੱਕਿਆ ਬਈ, ਹਾਂ ਭਈਆ ਭਈਆ ਉਹ ਇਹਨਾਂ ਦੇ ਇਹ ਜਦੋਂ ਇਹਨਾਂ ਨੇ ਅਨਾਰ ਚੱਕਿਆ, ਇਹਨੇ ਜੇਬ 'ਚ ਪਾਉਣ ਦੀ ਕੋਸ਼ਿਸ਼ ਕੀਤੀ ਆ ਅਤੇ ਉਹ ਇਹਨਾਂ ਤੋਂ ਪਿਆ ਨਹੀਂ ਅਤੇ ਉਹ ਜ਼ਮੀਨ 'ਤੇ ਡਿੱਗਿਆ। ਇਹਨਾਂ ਨੇ ਪੈਰਾਂ ਨਾਲ ਰੋੜਦੇ ਰੋੜਦੇ ਫੁੱਟਬਾਲ ਦੀ ਤਰ੍ਹਾਂ ਵੀ ਕਾਫੀ ਅੱਗੇ ਤੱਕ ਭੱਜਿਆ ਇਹ। ਅਤੇ ਉਹ ਕਹਿੰਦੇ ਵੀ ਮੂੰਗਫਲੀ ਖਾ ਲੈ ਗੁਲਸ਼ਨ। ਮੈਂ ਇੱਕ ਮੂੰਗਫਲੀ ਖਾਧੀ ਆ, ਖਾਣ ਹੀ ਲੱਗਿਆ ਸੀ, ਇੰਨੇ ਨੂੰ ਮੇਰੇ ਪਿੱਛੋਂ ਦੀ ਮੁੰਡੇ ਆਏ, ਉਹਨਾਂ ਨੇ ਮੇਰੇ 'ਤੇ ਅਟੈਕ ਕਰਿਆ ਅਤੇ ਉਹ ਤੋਂ ਬਾਅਦ ਮੈਨੂੰ ਕੁਛ ਨਹੀਂ ਪਤਾ ਲੱਗਿਆ ਜੀ ਫਿਰ ਕੀ ਹੋਇਆ। ਨਾ ਕੁਛ ਇਹਨਾਂ ਨੇ ਛੁਡਾਇਆ, ਕਿਉਂਕਿ ਇਹਨਾਂ ਦੇ ਹੱਥ, ਸਾਰਿਆਂ ਦੇ ਹੱਥ 'ਚ ਹਥਿਆਰ ਸੀਗੇ ਜੀ। ਕਾਫੀ ਸਾਰੇ ਬੰਦੇ ਸੀ, ਸੁਣਨ 'ਚ ਆਇਆ ਵੀ ਜਿਵੇਂ 8-9 ਮੁੰਡੇ ਸੀਗੇ ਅਤੇ ਜਿਨ੍ਹਾਂ ਨੇ ਮੇਰੇ 'ਤੇ ਵਾਰ ਕਰਿਆ ਉਹ ਦੋ ਜਾਣੇ ਸੀਗੇ, ਰਾੜਾਂ ਹੱਥ 'ਚ ਸੀਗੀਆਂ ਇਹਨਾਂ ਦੇ। ਇੱਕ ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਦੇ ਖੜੇ ਵੇਖੋ, ਪਤਾ ਨਹੀਂ ਕਿਸੇ ਵਿੱਚ ਸੱਚ ਨਹੀਂ, ਕਿਸੇ ਵਿੱਚ ਝੂਠ ਨਹੀਂ। ਮੈਨੂੰ ਨਹੀਂ ਪਤਾ ਹੁਣ ਵੀ ਕੀ ਬਣਿਆ ਇਹਦੇ ਨਾਲ।
ਉਹ ਬੰਦਿਆਂ ਦਾ ਪਤਾ ਲੱਗਿਆ ਜਿਨ੍ਹਾਂ ਨੇ ਕੁੱਟਿਆ ਹੈ?
ਨਾ ਜੇ ਉਹ ਵੈਸੇ ਸ਼ੱਕ ਦੇ ਦਾਇਰੇ 'ਚ ਇੱਕ ਮੁੰਡਾ ਉਹਨਾਂ ਨੇ ਲਿੱਤਾ ਹੈ, ਪਰ ਪਤਾ ਨਹੀਂ ਵੀ ਹੁਣ ਕੀ ਹੈ ਕੀ ਨਾ। ਫਲ ਫਰੂਟ ਦੀ ਰੇਹੜੀ ਲਾਉਂਦਾ, ਜੂਸ ਲਾਉਂਦਾ।
ਕੀ ਹੋਇਆ ਕੀ ਸੀ, ਕੁਝ ਪਤਾ ਲੱਗਿਆ ਕਿਉਂ?
ਨਾ, ਮੇਰਾ ਪੁੱਤਰ ਤਾਂ ਕੁਛ ਵੀ ਨਹੀਂ ਕਰਦਾ, ਇਹ ਤਾਂ ਬਹੁਤ ਚੰਗਾ ਬੱਚਾ ਹੈ, ਇਹਨੇ ਤਾਂ ਕੁਛ ਵੀ ਨਹੀਂ,
ਸੰਭਲਣਾ ਨਹੀਂ ਮੇਰੇ ਤੋਂ ਵੀ ਮੰਮੀ।
ਇਹਨੇ ਤਾਂ ਕੁਝ ਵੀ ਨਹੀਂ ਕੀਤਾ। ਪਤਾ ਨਹੀਂ ਕੀ ਹੋਇਆ ਮੈਨੂੰ, ਸਾਨੂੰ ਨਹੀਂ ਪਤਾ। ਬਸ ਉਹਨੂੰ ਵੀ ਨਹੀਂ ਮਾਰ ਪੈਣੀ ਚਾਹੀਦੀ, ਇਹਨੂੰ ਵੀ ਨਹੀਂ ਹੋਣਾ ਚਾਹੀਦਾ। ਕਿਉਂ ਇਹ ਜਿਸ ਤਰ੍ਹਾਂ ਮੈਂ ਰੋ ਰਹੀ ਹਾਂ, ਫਿਰ ਜੇ ਉਹਨੂੰ ਮਾਰ ਪਈ, ਉਹਦੀ ਮਾਂ ਵੀ ਤਾਂ ਰੋਏਗੀ ਮੇਰੇ ਵਾਂਗੂ ਘਰ, ਉਹਦੇ ਵਾਂਗੂ ਘਰ ਦੁੱਖ ਮੈਂ ਨਹੀਂ ਸਹਿ ਸਕਦੀ, ਉਹ ਕਿਹੜਾ ਸਹਿ ਸਕੂਗੀ? ਪਰ ਸੱਚ ਦੱਸ ਦੇਵੇ ਵੀ ਕਿਉਂ ਮਾਰਿਆ ਐਵੇਂ, ਇਹਦੇ ਨਾਲ ਐਵੇਂ ਕਿਉਂ ਕੁੱਟਿਆ। ਮੈਂ ਤਾਂ ਤਿਆਰ ਹੀ ਨਵੇਂ ਸਾਲ ਦੀ ਕਰ ਕਰ ਬੈਠੀ ਪਈ ਆ।
ਮੂੰਗਫਲੀਆਂ ਰੇਵੜੀਆਂ ਲੈ ਕੇ ਬੈਠੇ ਸੀ, ਰੋਟੀ ਲੈ ਕੇ ਬੈਠੀ ਪਈ ਸੀਗੀ।
ਜਿਹੜੇ ਦੋਸ਼ੀ ਨੇ, ਇਹਨਾਂ ਨੂੰ ਸਖਤ ਤੋਂ ਸਖਤ ਅਸੀਂ ਮੰਗ ਕਰਦੇ ਹਾਂ ਡੀਐਫਸੀ ਸਾਹਿਬ ਕੋਲ ਵੀ ਇਹਨਾਂ ਨੂੰ ਸਜ਼ਾ ਬਹੁਤ ਮਿਲਣੀ ਚਾਹੀਦੀ ਹੈ। ਇਹਨਾਂ ਨੇ ਵਿਚਾਰਾ ਗਰੀਬ ਬੰਦਾ ਇੱਕ ਸੌਦਾ ਲੈ ਕੇ ਜਾਂਦਾ, ਗੁਜ਼ਾਰਾ ਕਰਦਾ ਪਰਿਵਾਰ ਦਾ ਬਹੁਤ ਮੁਸ਼ਕਿਲ ਨਾਲ। ਇਹਦੇ ਜਿਹੜਾ ਹਮਲਾ ਕਰਿਆ ਗਿਆ ਹੈਗਾ, ਬਹੁਤ ਮਾੜਾ ਕੰਮ ਹੋਇਆ, ਇਹ ਸਾਰਿਆਂ ਵਾਸਤੇ ਬਹੁਤ ਮਾੜਾ ਹੋਇਆ।
ਉੱਥੇ ਪੁਲਿਸ ਨੇ ਦੱਸਿਆ ਕਿ ਉਹਨਾਂ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਤੇ ਜਲਦ ਹੀ ਮੁਲਜ਼ਮਾਂ ਨੂੰ ਫੜ ਲਿਆ ਜਾਵੇਗਾ।
ਗੁਲਸ਼ਨ ਕੁਮਾਰ ਸੀਗਾ ਜਿਹੜਾ ਪਟਿਆਲਾ ਗੇਟ ਦੇ ਲਾਗੇ ਰੇਹੜੀ ਲਾਉਂਦਾ। ਪੰਜ ਪੰਜ ਬੰਦੇ ਸੀ ਜਿਹੜੇ ਪਿੰਡ ਕੌਲ ਦੇ, ਤਿੰਨ ਬੰਦੇ ਤਸਦੀਕ ਹੋਏ ਨੇ। ਪਿੰਡ ਕੌਲ ਸਦਰ Nabha ਥਾਣੇ ਦੇ ਵਿੱਚ ਪੈਂਦਾ। ਗੁਲਸ਼ਨ ਕੁਮਾਰ, ਬੰਟੀ ਤੇ ਇੱਕ ਗੁਰਸੇਵਕ ਇਲੀਅਸ ਮੋਟੂ। ਇਹਨਾਂ ਤਿੰਨਾਂ ਨੇ ਇਹਨਾਂ ਨੇ ਉਹਨੂੰ ਟਿੱਚਰ ਕਰਤੀ ਸੀ। ਜਿਹੜਾ ਗੁਲਸ਼ਨ ਕੁਮਾਰ ਸੀ, ਟਿੱਚਰ ਕਰਨ ਕਾਰਨ ਉਹਨਾਂ ਨੇ ਉਹਨੂੰ ਕਾਫੀ ਬੇਰਹਿਮੀ ਨਾਲ ਕੁੱਟਮਾਰ ਕੀਤੀ ਸੀ। ਇਹਨਾਂ ਦੇ ਖਿਲਾਫ ਜਿਹੜਾ ਹੈ ਪਰਚਾ ਦਰਜ ਕਰ ਲਿਆ ਤੇ ਇਹਨਾਂ ਦੀ ਹੁਣ ਜਲਦੀ ਹੀ ਅਸੀਂ ਇਹਨਾਂ ਨੂੰ ਅਰੈਸਟ ਕਰ ਲਾਂਗੇ।
ਪਰ ਕਿੰਨੇ ਅਫਸੋਸ ਦੀ ਗੱਲ ਰਹੀ ਕਿ ਬਦਮਾਸ਼ ਨੌਜਵਾਨ ਨੂੰ ਕੁੱਟਦੇ ਰਹੇ ਤੇ ਲੋਕ ਖੜੇ ਤਮਾਸ਼ਾ ਵੇਖਦੇ ਰਹੇ। Nabha ਤੋਂ ਹਰਮੀਤ ਮਾਨ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।